ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਬਰਗਾੜੀ ਸ਼ਹਿਰ ਦਾ ਗਵੰਡੀ ਪਿੰਡ ਆ। ਤੇ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਗੁਰਲਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਦੋ ਆ, ਦੋਵੇਂ ਗਾਵਾਂ ਮਿੱਤਰੋ, ਇੱਕ ਸੂਣ ਵਾਲੀ ਆ ਤੇ ਇੱਕ ਸੂਈ ਆ। ਗੱਲਾਂ ਬਾਤਾਂ ਕਰਦੇ ਆ, ਸਾਰੀ ਜਾਣਕਾਰੀ ਲੈ ਦੇਣਾ ਤੁਹਾਨੂੰ। ਗੁਰਲਾਲ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ, ਸਭ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਕਿੱਥੇ ਰਹਿ ਗਿਆ ਚੰਦਰਿਆ, ਲੋਪ ਜੇ ਹੋ ਜਾਂਦਾ, ਦੋ ਕੁ ਪੁੱਛਦੇ ਗੁਰਲਾਲ ਨਹੀਂ ਆਉਂਦਾ।
ਬਸ ਯਾਰ ਬਾਈ, ਝੋਨਾ ਝੋਨੇ ਦਾ ਕੰਮ ਚੱਲੀ ਜਾਂਦਾ ਸੀ।
ਹਾਂ ਭਾਜੀ ਬਾਈ ਦਾ ਵੀ ਤੇਰਾ ਚਲੋ ਉਹ ਵੀ ਜ਼ਰੂਰੀ ਹੈ ਵੀਰੇ ਆਪਾਂ ਨੂੰ ਹਨਾ।
ਹਾਂ, ਵਾਹੀ ਦਾ ਕੰਮ ਜ਼ਿਆਦਾ ਸੀ। ਹਾਂਜੀ ਹਾਂਜੀ ਹਾਂਜੀ
ਅੱਛਾ ਵੀਰੇ, ਨਾਲ ਡੱਬੀ ਵੈੜ ਦਾ ਦੱਸੀ ਕੀ ਡਿਟੇਲ ਆ ਜਾਂਦੀ ਬਾਈ?
ਬਾਈ ਜੀ, ਦੂਜਾ ਸੂਆ ਸੂੰਦੀ ਆ।
ਠੀਕ ਆ,
ਪਲੂਨ ਨੇ ਚੌਵੀ ਪੱਚੀ ਕਿਲੋ ਦੁੱਧ ਪਾਇਆ ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ,
ਹਾਂ, ਮਾਲਕਾਂ ਨੇ ਦੱਸਿਆ ਵੀ ਚੰਗਾ ਸੀਮਨ ਲੱਗਿਆ, ਬਹੁਤ ਵਧੀਆ ਇਹਦੇ।
ਠੀਕ ਹੈ। ਤੇ ਵੀਰੇ ਇਹਦੇ ਹੁਣ ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ ਬਾਈ ਜੀ ਚੌਵੀ ਤਰੀਕ ਨੂੰ ਦਿਨ ਪੂਰੇ ਆ, ਲੇਵਾ ਲੂਆ ਪੂਰਾ ਕੱਢਦੀ ਆ ਜੀ।
ਠੀਕ, ਚੌਵੀ ਤਰੀਕ ਨੂੰ, ਚੌਵੀ ਤਰੀਕ ਨੂੰ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਥਣ ਤੁਹਾਨੂੰ ਬਹੁਤ ਚੰਗਾ ਹਨਾ ਬਾਈ?
ਹਾਂਜੀ ਹਾਂਜੀ ਥਣ ਥੁਣ ਬਹੁਤ ਚੰਗਾ ਜੀ।
ਹੂੰ ਹੂੰ ਨਹੀਂ ਵਾਕਿਆ ਸਹੀ ਹੈ ਬਾਈ। ਤੇ ਅੱਛਾ ਵੀਰੇ, ਹਜੇ ਇਹਦੇ ਦਿਨ ਦਸ ਪਏ ਆ।
ਹਾਂਜੀ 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 ਹਾਂਜੀ
ਠੀਕ ਆ, ਠੀਕ ਆ। ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਬਾਈ ਮੁੱਲ ਫੋਨ ਤੇ ਕਰ ਲਾਂਗੇ ਯਾਰ।
ਫੋਨ ਤੇ ਗੱਲ, ਠੀਕ ਆ ਵੀਰੇ, ਹੋਊਗਾ ਜਾਇਜ਼ ਹੀ ਵੈਸੇ।
ਹਾਂ ਹਾਂ ਹਾਂ, ਜਮਾਂ ਜਾਇਜ਼ ਹੋਊਗਾ ਬਈ। ਕੱਚੀ ਵਹਿੜ ਆ, ਮੇਰਾ ਛੇ ਫੁੱਟ ਕੱਦ ਆ, ਤਕਰੀਬਨ ਬਰਾਬਰ ਮੋਢੇ ਤੱਕ ਆਉਂਦੀ ਆ ਵਹਿੜ।
ਹੂੰ ਬਈ ਵੱਡੀ ਵੱਡੀ ਬਹੁਤ ਤੋਰੀ ਵੀਰੇ, ਖੋਲੀ ਮਾੜਾ ਜਿਹਾ ਨੂੰ ਭਰਾ ਬਣ ਕੇ।
ਹਾਂ,
ਲੈ ਮਿੱਤਰੋ, ਵੱਡੀ ਵੱਡੀ ਦਾ ਕਰਮ ਵਾਲੀ ਨਾ ਟਿਕਾਣਾ ਹੀ ਆ ਵੱਛੀ ਦਾ, ਕੋਈ ਐ ਨੀ ਗੱਲ ਹੈਗੀ ਤੁਹਾਨੂੰ ਪਸੰਦ ਨਾ ਆਊਗੀ। ਲੈ ਹਾਂ, ਥਣ ਤੇ ਕੱਦ ਨਾ ਮੰਨਿਆ ਜੇ ਮਾੜਾ ਹੋਊਗਾ।
ਕੋਈ ਬੰਦਾ ਛੋਟੀ ਮੰਨ ਕੇ ਨਾ ਆਏ ਬਈ, ਵੱਡੀ ਵਹਿੜ ਆ ਪੂਰੀ ਫੁੱਲ। ਹਾਂਜੀ ਹਾਂਜੀ
ਵੇਖੋ ਤੁਸੀਂ ਕਿਹੜਾ ਮਿੱਤਰੋ। ਹੂੰ ਨਹੀਂ ਠੀਕ ਆ ਬਾਈ, ਹਰ ਪੱਖ ਹੀ ਓਕੇ ਆ ਜਮਾਂ ਕਰਮ ਵਾਲੀ ਦਾ ਹਨਾ। ਦੁੱਧ ਪੱਚੀ ਚੌਵੀ ਕਿਲੋ ਵਾਲੀ ਵੈੜ ਅੱਜ ਮਾਰਕੀਟ ਦੇ ਰੇਟ ਵਿੱਚ ਤੁਹਾਨੂੰ ਕਿੱਥੇ ਮਿਲ ਰਹੀ ਆ ਤੁਸੀਂ ਜਾਣਦੇ ਆ ਸਾਰੇ। ਚੰਗੀ ਨਸਲ ਵਾਲੀ, ਚੰਗੀ ਪ੍ਰਿੰਟ ਵਾਲੀ, ਚੰਗੀ ਕੁਆਲਿਟੀ ਅੱਜ ਕਰਮ ਵਾਲੀ ਦੇ ਵਿੱਚ।
ਪੂਰੀ ਲਹੂ ਪਾਣੀ ਵਾਲੀ ਵਹਿੜ ਆ ਬਾਈ।
ਬਾ ਕ੍ਰੋਸ ਪੈਂਦਾ ਥੋੜਾ ਜਿਹਾ ਸੌ ਦੇ ਵਿੱਚ ਦਸ ਪੰਦਰਾਂ ਪੈਸੇ, ਗਰਮੀ ਨਹੀਂ ਮਨਾਉਂਦੀ, ਧੁੱਪੇ ਖੜੀ ਆ, ਕੋਈ ਚੱਕਰ ਨਹੀਂ ਕਰਮ ਵਾਲੀ ਨੂੰ ਹੈਗਾ। ਅੱਛਾ ਇਹ ਤਾਂ ਹੋ ਗਈ ਆਪਣੀ ਇੱਕ ਨੰਬਰ ਤੇ ਹਨਾ। ਲੈ ਵੀ ਦੀਪ ਇਹਦਾ ਥਣ ਵਿਖਾਈ ਕਰਾਂ ਦੀ।
ਹਾਂਜੀ ਹਾਂਜੀ
ਹੁਣ ਆਹ ਲੇਵਾ ਵੇਖ ਲਓ, ਹੁਣ ਕੰਗਰੋਟ ਵਾਲੇ ਪਾਸੇ ਨੂੰ ਚਲੇ ਜਾਓ ਤਾਂ ਨੂੰ ਕੈਮਰਾ ਕਰਦੇ ਸਿੱਧੀ ਕੰਗਰੋਟ ਜਮਾ ਮਿੱਤਰੋ ਕਰਮ ਵਾਲੀ ਦੀ ਐਨ ਓਕੇ ਦੀ ਰਿਪੋਰਟ। ਅੱਛਾ ਵੀਰੇ ਆ ਦੋ ਨੰਬਰ ਵਾਲੀ ਦੱਸੀ ਬਾਈ,
ਇਹ ਬਾਈ ਜੀ ਅੱਜ ਚੌਥਾ ਦਿਨ ਸੂਈ ਨੂੰ ਆ ਵਹਿੜ ਨੂੰ।
ਚੌਥਾ ਦਿਨ
ਹਾਂ, ਬਾਰਾਂ ਤੇਰਾਂ ਕਿਲੋ ਤਕਰੀਬਨ ਬੋਲਾ ਹੋਊਗਾ ਬਾਈ ਜੀ।
ਮਗਰ ਬੱਚਾ ਆ ਗਿਆ ਵੀਰੇ।
ਹਾਂਜੀ, ਮਗਰ ਵੱਛਾ ਆ ਗਿਆ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ, ਚੋਣ ਚੂਣ ਬਾਈ ਇੱਕ ਨੰਬਰ ਆ, ਧਾਰ ਧੂਰ ਬਹੁਤ ਪੋਲੀ ਆ ਵਹਿੜ ਦੀ।
ਚੋਣ ਚਾਣ ਕਿਵੇਂ ਆ ਵੱਡੇ ਬਾਈ? ਠੀਕ ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਇਹਦਾ ਰੇਟ ਕੀ ਰਹੂਗਾ ਵੀਰੇ?
ਹਾਂ, ਇਹਦਾ ਬਾਈ ਮੁੱਲ ਅਠਵੰਜਾ ਹਜ਼ਾਰ ਕਰਦੇ ਆ।
ਬਸ ਠੀਕ ਆ ਵੀਰੇ। ਲੈ ਵੀ ਮਿੱਤਰੋ ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਦੁੱਧ ਤਾਂ ਅਠਾਰਾਂ ਸਤਾਰਾਂ ਕਿਲੋ ਵੀ ਦੇ ਦੂ ਯਾਰ।
ਹੂੰ ਖੁੱਲਾ ਦੇ ਦੂ ਬਾਈ, ਖੁੱਲਾ।
ਹੂੰ ਕੱਦ ਵਾਲੀ ਆ ਗਾਂ, ਹੂੰ ਲਿਆ ਵੀਰੇ, ਹਜੇ ਤਾਂ ਟਾਈਮ ਵੀ ਅੱਧਾ ਹੀ ਗਿਆ ਚਵਾਈ ਨੂੰ, ਸ਼ਾਮ ਤੀਕ ਬਣ ਜਾਂਦੀ ਹੋਣੀ ਪੂਰੀ ਹਨਾ ਬਾਈ?
ਕਿਵੇਂ ਬਾਈ?
ਸ਼ਾਮ ਤਾਈਂ ਵਧੀਆ ਭਰ ਜਾਂਦੀ ਹੋਣੀ ਆ।
ਹਾਂ ਹਾਂ, ਸ਼ਾਮ ਤੱਕ ਵਧੀਆ ਲੇਵਾ ਭਰ ਜਾਂਦੀ ਆ ਬਾਈ।
ਹੂੰ ਹੂੰ ਚੋਣ ਨੂੰ ਠੰਡੀ ਹੈ ਵੀਰੇ ਉਂਝ ਬਸ
ਪੂਰੀ ਪੂਰੀ ਬਾਈ, ਚਾਰੇ ਲੱਤਾਂ ਕੱਢ ਕੇ ਖੜਦੀ ਐ।
ਬਸ ਠੀਕ ਆ, ਓਕੇ। ਲੈ ਵੀ ਮਿੱਤਰੋ, ਗਾਂ ਚੰਗੀ, ਜਿਹੜੇ ਭਰਾ ਨੇ ਦੁੱਧ ਨੂੰ ਲੈਣੀ ਹੈ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ।
ਹਾਂ, ਧਾਰ ਧੂਰ ਵੀ ਬਹੁਤ ਪੋਲੀ ਆ ਬਾਈ, ਐਂ ਲੈ ਮੋਗਾ ਹੀ ਆ।
ਗੁਰਲਾਲ ਵੀਰ ਦੇ ਲੈ ਆ ਵੇਖੋ ਸੀਲ ਪਾਣੀ ਦਾ ਕਰਮਾਂ ਵਾਲੀ। ਹੂੰ ਨਹੀਂ ਠੀਕ ਆ ਯਾਰ, ਆਹ ਕੰਮ ਓਕੇ ਜਾ।
ਹਾਂ
ਕਿੰਨੇ ਦੀ? ਅਠਵੰਜਾ ਹਜ਼ਾਰ ਦੀ ਵੀਰੇ?
ਹਾਂ ਬਾਈ, ਬਸ ਲੈਣ ਦੇਣੀ ਆ ਬਾਈ, ਕੋਈ ਕਿਸਾਨ ਵਾਲਾ ਬੰਦਾ ਫੋਨ ਨਾ ਲਾਵੇ।
ਓਕੇ ਬਈ, ਸਿਆਣੀ ਗੱਲ ਆ ਵੀਰੇ। ਨੰਬਰ ਦੱਸੀ ਬਾਈ ਮੈਨੂੰ।
ਹਾਂ, ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੋਲਾਂ ਬਾਈ, ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੋਲਾਂ ਬਾਈ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਦੱਸ ਦਿੱਤਾ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸ਼ਹਿਰ ਬਰਗਾੜੀ।